ਬੇਸਿਕਲੀ ਐਪੀਸੋਡ ਚੱਲ ਰਿਹਾ ਹੈ ਹੇਮਕੁੰਟ ਸਾਹਿਬ ਯਾਤਰਾ ਦਾ ਤੇ ਮੈਂ ਆ ਚੁੱਕਿਆ ਸੀ ਲਾਸਟ, ਸਾਨੂੰ ਰਜਿਸਟ੍ਰੇਸ਼ਨ ਮਿਲ ਗਿਆ ਹੋਇਆ। ਸੋ ਜੀ ਆ ਵਿਊ ਦੇਖ ਲਓ ਯਾਰ, ਤੇ ਪਾਣੀ ਇੰਨਾ ਠੰਡਾ ਨਾ। ਸੋ ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਮੈਂ ਤੁਹਾਡਾ ਇੱਕ ਨਵੀਂ ਵੀਡੀਓ 'ਚ। ਬੇਸਿਕਲੀ ਐਪੀਸੋਡ ਚੱਲ ਰਿਹਾ ਹੈ ਹੇਮਕੁੰਟ ਸਾਹਿਬ ਯਾਤਰਾ ਦਾ ਤੇ ਮੈਂ ਆ ਚੁੱਕਿਆ ਸੀ ਲਾਸਟ ਵੀਡੀਓ ਤੁਸੀਂ ਦੇਖਿਆ ਕਿ ਮੈਂ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਨਿਕਲਿਆ ਸੀਗਾ ਹੇਮਕੁੰਟ ਐਕਸਪ੍ਰੈਸ ਤੋਂ ਔਰ ਆ ਗਿਆ ਸੀ ਆਪਣਾ ਰਿਸ਼ੀਕੇਸ਼ ਸਟੇਸ਼ਨ ਤੇ। ਤੇ ਰਿਸ਼ੀਕੇਸ਼ ਹੁਣ ਗੁਰਦੁਆਰਾ ਸਾਹਿਬ ਆ ਗਏ। ਇੱਥੋਂ ਦੀ ਅੱਜ ਜੱਥਾ ਜਾਣ ਵਾਲਾ, ਪਹਿਲਾ ਜੱਥਾ ਜਿਹੜਾ ਕਿ ਹੇਮਕੁੰਟ ਸਾਹਿਬ ਨੂੰ ਜਾਏਗਾ। ਅਸੀਂ ਵੀ ਉਸ ਜੱਥੇ ਦੇ ਨਾਲ ਹੀ ਜਾਵਾਂਗੇ। ਵੈਸੇ ਦਸ ਦਸ ਵਜੇ ਜਾਣਾ ਸੀਗਾ, ਬਟ ਗਿਆਰਾਂ ਵਜੇ ਦੇ ਕਰੀਬ ਜੱਥਾ ਇੱਥੋਂ ਦੀ ਡਿਪਾਰਟ ਹੋਊਗਾ। ਤੇ ਬਾਕੀ ਆਹ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ, ਇੱਥੋਂ ਦੀ ਮਤਲਬ ਪਹਿਲਾਂ ਤੁਹਾਨੂੰ ਇੱਥੇ ਹੀ ਆਉਣਾ ਪਏਗਾ, ਇੱਥੇ ਰਜਿਸਟ੍ਰੇਸ਼ਨ ਹੋਏਗੀ ਪਹਿਲਾਂ, ਉਸ ਤੋਂ ਬਾਅਦ ਆਪਾਂ ਅੱਗੇ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਸਕਦੇ ਹਾਂ। ਮੈਂ ਤੁਹਾਨੂੰ ਦੱਸਦਾ, ਅੱਜ ਹੈ ਬਾਈ ਤਰੀਕ, ਜਿਹੜਾ ਕਿ ਅੱਜ ਸ਼ੋਭਾ ਯਾਤਰਾ ਨਗਰ ਕੀਰਤਨ ਜਾਊਗਾ ਇੱਥੋਂ ਦੀ। ਵੈਸੇ ਪੱਚੀ ਤਰੀਕ ਨੂੰ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂਆਤ ਹੋ ਜਾਊਗੀ ਤੇ ਤੁਸੀਂ ਦਰਸ਼ਨ ਕਰਨਾ ਹੋਏ ਤਾਂ ਆਪਣੇ ਪਲਾਨ ਅਕੋਰਡਿੰਗ ਪਲਾਨ ਕਰ ਸਕਦੇ ਹੋ। ਬਾਕੀ ਆਪਾਂ ਅੱਜ ਪਹਿਲੇ ਜੱਥੇ ਨਾਲ ਜਾਣ ਨੂੰ ਆਏ ਆ, ਜਿਹੜੀ ਕਿ ਓਪਨਿੰਗ ਸੈਰੇਮਨੀ ਜਿਹਨੂੰ ਕਹਿੰਦੇ ਆ, ਉਹ ਆਪਾਂ ਇੰਜੋਏ ਕਰਨ ਲਈ ਆਏ ਆ। ਬਾਕੀ ਚਲੋ ਚੱਲਦੇ ਆ ਅੰਦਰ, ਪਹਿਲਾਂ ਪਰਚੀ ਪੁਰਚੀ ਕਟਵਾ ਲੈਂਦੇ ਆ ਜਿਹੜੇ ਵੀ ਰਜਿਸਟ੍ਰੇਸ਼ਨ ਵਗੈਰਾ ਹੈਗੀ ਆ। ਸੋ ਜੀ ਹੁਣ ਆ ਚੁੱਕੇ ਹਾਂ ਜੀ ਅਸੀਂ ਲੰਗਰ ਛਕਣ ਲਈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਆਹ ਦੇਖ ਸਕਦੇ ਹੋ ਕਿੰਨੇ ਸੰਗਤਾਂ ਲੰਗਰ ਛਕ ਰਹੀਆਂ। ਤੇ ਜਿਹੜੇ ਜਿਹੜਾ ਜੱਥੇ ਨੇ ਜਾਣਾ, ਉਹ ਜਾਣਾ ਹੁਣ ਦੋ ਵਜੇ, ਤੇ ਆਪਾਂ ਦੋ ਵਜੇ ਦਾ ਵੇਟ ਕਰ ਰਹੇ। ਰਜਿਸਟ੍ਰੇਸ਼ਨ ਮਿਲ ਨਹੀਂ ਰਿਹਾ ਸਾਨੂੰ ਸੇਮ ਡੇਟ ਦਾ, ਤੇ ਅੱਗੇ ਡੇਟ ਦਾ ਦੇ ਰਹੇ ਆ। ਬਾਕੀ ਦੇਖਦੇ ਹਾਂ, let's see ਕੀ ਬਣਦਾ। ਆਪਾਂ ਟਰਾਈ ਕਰ ਰਹੇ ਹਾਂ ਕਿ ਅੱਜ ਹੀ ਜਾਣ ਦੀ, ਬਾਕੀ ਹੋਊਗਾ। ਸੋ ਜੀ ਇੱਥੇ ਪਹੁੰਚਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਚਲਾ ਗਿਆ ਸੀ ਰੈਸਟ ਕਰਨ। ਉਸ ਤੋਂ ਬਾਅਦ ਹੁਣ ਜਾ ਕੇ ਸਾਨੂੰ ਰਜਿਸਟ੍ਰੇਸ਼ਨ ਮਿਲ ਗਿਆ ਹੋਇਆ। ਵੈਸੇ ਜਿਹੜਾ ਨਗਰ ਕੀਰਤਨ ਸੀਗਾ ਉਹ ਜਾ ਚੁੱਕਿਆ, ਮਤਲਬ ਅੱਜ ਰਾਤ ਨੂੰ ਸਟੇ ਹੈਗਾ ਸ਼੍ਰੀਨਗਰ 'ਚ, ਤੇ ਆਪਾਂ ਵੇਟ ਨਹੀਂ ਕਰਾਂਗੇ, ਮਤਲਬ ਅੱਜ ਆਪਾਂ ਨਹੀਂ ਜਾਣਾ ਤੇ ਆਪਾਂ ਕੱਲ੍ਹ ਸਵੇਰ ਨੂੰ ਸਿੱਧਾ ਹੀ ਨਿਕਲਾਂਗੇ ਗੋਬਿੰਦ ਧਾਮ ਜਾਂ ਗੋਬਿੰਦ ਘਾਟ ਦੇ ਲਈ। ਆ ਪਿੱਛੇ ਇੱਥੇ ਰਜਿਸਟ੍ਰੇਸ਼ਨ ਹੋਇਆ ਸਾਡਾ, ਮਤਲਬ ਕਿ ਸਾ- ਕਾਫੀ ਸਾਰੇ ਜਿਹੜੇ ਸੰਗਤਾਂ ਹੈਗੀਆਂ ਕਾਫੀ ਵੇਟ ਕਰ ਰਹੀਆਂ ਸੀ ਸਵੇਰ ਤੋਂ ਹੀ। ਬਾਕੀ ਇਹ ਕੁਝ ਆਪਣਾ ਗੁਰਦੁਆਰਾ ਸਾਹਿਬ ਦਾ ਕੈਂਪਸ ਆ। ਤੇ ਬਾਕੀ ਚਲੋ ਫਾਈਨਲੀ ਆਪਣਾ ਰਜਿਸਟ੍ਰੇਸ਼ਨ ਹੋ ਚੁੱਕਿਆ ਤੇ ਆਪਾਂ ਕੱਲ੍ਹ ਸਵੇਰੇ ਨੂੰ ਨਿਕਲਾਂਗੇ ਇੱਥੋਂ ਦੀ ਹੁਣ ਗੋਬਿੰਦ ਘਾਟ ਜਾਂ ਗੋਬਿੰਦ ਧਾਮ ਦੇ ਲਈ, ਜਿੱਥੇ ਤੱਕ ਵੀ ਆਪਾਂ ਬੱਸ ਦੇਖਾਂਗੇ, ਜਿੱਥੇ ਤੱਕ ਬੱਸ ਜਾਏਗੀ ਉੱਥੇ ਤੱਕ ਆਪਾਂ ਜਾਵਾਂਗੇ ਕੱਲ੍ਹ ਸਵੇਰ ਨੂੰ। ਬਾਕੀ ਚਲੋ ਚੱਲਦੇ ਹਾਂ ਆਪਾਂ, ਸਟੇ ਕਰਦੇ ਹਾਂ ਫਿਲਹਾਲ ਤੇ ਆਪਾਂ ਅੱਜ ਰਾਤ ਨੂੰ ਇੱਥੇ ਹੀ ਸਟੇ ਕਰਨ ਵਾਲੇ ਹਾਂ ਰਿਸ਼ੀਕੇਸ਼ 'ਚ। ਸੋ ਜੀ ਸਾਰਾ ਕੁਝ ਗੁਰਦੁਆਰੇ ਦਾ ਜਿਹੜਾ ਵੀ ਫਾਰਮੈਲਿਟੀ ਹੁੰਦੀ ਹੈ ਉਹ ਸਾਰੀ ਕਲੀਅਰ ਹੋ ਗਈ ਹੋਈ ਹੈ ਸਾਡੀ, ਤੇ ਰਜਿਸਟ੍ਰੇਸ਼ਨ ਹੋ ਗਿਆ। ਅੱਜ ਜਾ ਨਹੀਂ ਪਾਏ, ਕੱਲ੍ਹ ਸਵੇਰੇ ਆਪਾਂ ਨਿਕਲਾਂਗੇ। ਬੱਸ ਬੁੱਸ ਬੁੱਕ ਕਰਾ ਲਈ ਹੋਈ ਆ, ਤਾਂ ਆਪਾਂ ਜਾਵਾਂਗੇ ਪਹਿਲਾਂ ਗੋਬਿੰਦ ਘਾਟ ਤੇ ਉਸ ਤੋਂ ਬਾਅਦ ਫਿਰ ਗੋਬਿੰਦ ਧਾਮ ਜਾਵਾਂਗੇ ਅਗਲੇ ਦਿਨ। ਮਤਲਬ ਕੱਲ੍ਹ ਨੂੰ ਆਪਾਂ ਰਾਤ ਨੂੰ ਸਟੇ ਉੱਥੇ ਕਰਾਂਗੇ। ਵੈਸੇ ਅੱਜ ਦਾ ਰਾਤ ਦਾ ਸਟੇ ਜਿਹੜਾ ਉਹ ਰਿਸ਼ੀਕੇਸ਼ ਦੇ ਵਿੱਚ ਆ। ਹੁਣੇ ਜਾ ਰਹੇ ਹਾਂ ਆਪਾਂ ਲਕਸ਼ਮਣ ਝੂਲਾ, ਆਪਾਂ ਇੰਜੋਏ ਕਰਦੇ ਹਾਂ ਬਈ ਰਿਸ਼ੀਕੇਸ਼ ਦਾ ਹੀ ਮਾਹੌਲ ਤੁਹਾਨੂੰ ਦਿਖਾਉਂਦੇ ਹਾਂ ਕਿ ਬਈ ਤੁਸੀਂ ਮਤਲਬ ਡੇ ਸਪੈਂਡ ਕਿਵੇਂ ਕਰ ਸਕਦੇ ਹੋ। ਦੋ ਤਿੰਨ ਘੰਟੇ ਆਪਾਂ ਰੈਸਟ ਕਰ ਲਿਆ, ਫਿਰ ਦੋ ਤਿੰਨ ਘੰਟੇ ਆਪਾਂ ਮਤਲਬ ਕਿ ਰਜਿਸਟ੍ਰੇਸ਼ਨ ਵਗੈਰਾ ਕਰਾ ਲਿਆ। ਆਟੋ ਵਗੈਰਾ ਦੀ ਭੀੜ ਕਿੰਨੀ ਹੁੰਦੀ ਇੱਥੇ। ਆਏਗਾ ਰਿਸ਼ੀਕੇਸ਼ ਸ਼ਹਿਰ ਬਈ।
ਗੰਗਾ ਆਰਤੀ, ਰਾਮ ਝੂਲਾ, ਸਾਰਾ ਇੱਧਰ ਰਸਤਾ ਹੈਗਾ। ਆਹ ਦੇਖੋ ਬਈ। ਸੋ ਜੀ ਆਹ ਹੈ ਜੀ ਆਪਣਾ ਰਾਮ ਝੂਲਾ ਤੇ ਜਿੱਥੇ ਅਸੀਂ ਉਤਰੇ ਉਹ ਹੈ ਜਾਨਕੀ ਏਰੀਆ। ਤੇ ਆਪਾਂ ਚਲੋ ਐਕਸਪਲੋਰ ਕਰਦੇ ਹਾਂ ਰਾਮ ਝੂਲਾ ਪਹਿਲਾਂ ਸਾਰਾ ਤੇ ਦੇਖਦੇ ਹਾਂ ਬਈ। ਥੱਲੇ ਗੰਗਾ ਰਿਵਰ ਵੀ ਆ ਤੇ ਇੱਥੇ ਰਾਫਟਿੰਗ ਰੂਫਟਿੰਗ ਵੀ ਹੁੰਦੀ ਆ। ਦੇਖ ਲਓ ਬਈ, ਕਰਾਊਡ ਕਿੰਨਾ। ਸੋ ਜੀ ਆ ਵਿਊ ਦੇਖ ਲਓ ਯਾਰ, ਇਹ ਸਾਰਾ ਰਾਮ ਝੂਲਾ ਦਾ ਆ। ਜਿਹੜੇ ਮੇਨ ਵਾਲੀ ਜਿਹੜੀ ਐਂਟਰੈਂਸ ਹੈ ਨਾ, ਇਹ ਪੈਦਲ ਪੈਡੈਸਟਰੀਅਨ ਵਾਲਾ ਏਰੀਆ ਤੇ ਇਹ ਜਿਹੜਾ ਲੈਫਟ ਰਾਈਟ ਹੈ ਨਾ, ਇਧਰ ਵਹੀਕਲਸ ਵਗੈਰਾ ਇੱਧਰ ਜਾਂਦੇ ਆ। ਇਹ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਬਾਕੀ ਉੱਪਰ ਦੇਖ ਲਓ ਰਾਮ ਝੂਲਾ ਕਿਹੜਾ। ਇਹ ਵੈਸੇ ਜਾਨਕੀ ਸੇਤੂ ਆ, ਅੱਗੇ ਜਾ ਕੇ ਨੌ ਸੌ ਮੀਟਰ ਬਾਅਦ ਰਾਮ ਝੂਲਾ ਸਟਾਰਟ ਹੋਊਗਾ। ਆਹ ਦੇਖ ਲਓ ਬਾਈ, ਵਿਊ ਕਿੰਨਾ ਵਧੀਆ ਆ ਰਿਹਾ। ਸੋ ਜੀ ਇੱਥੋਂ ਹੀ ਜਾਨਕੀ ਪਥ ਸਮਾਪਤ ਹੁੰਦਾ, ਇਹ ਸਟਾਰਟ ਹੋ ਜਾਊਗਾ ਹੁਣ ਆਪਣਾ ਰਾਮ ਝੂਲਾ। ਇੱਥੇ ਫੋਟੋ ਲੈਣਾ ਪ੍ਰਤੀਬੰਧਿਤ ਹੈ ਲਿਖਿਆ ਹੋਇਆ, ਬਟ ਆਪਾਂ ਫਿਰ ਵੀ ਵੀਡੀਓ ਬਣਾਈ ਜਾਂਦੇ ਆ। ਥੱਲੇ ਆਪਣਾ ਗੰਗਾ ਰਿਵਰ ਦੀ, ਇੱਧਰ ਘਾਟ ਸਾਰੇ ਬਣੇ ਹੋਏ ਆ। ਪਿੱਛੇ ਨੂੰ ਚਿਤਾਵਾਂ ਵੀ ਜਲਦੀਆਂ ਸੀ, ਸੰਸਕਾਰ ਵਗੈਰਾ ਵੀ ਹੁੰਦਾ ਮੇ ਵੀ। ਉਹ ਵਿੱਚੇ ਹੈਲੀਪੈਡ ਹੀ ਬਣਿਆ ਪਿਆ। ਸੋ ਜੀ ਆਹ ਦੇਖੋ ਜੀ, ਆ ਚੁੱਕੇ ਆ ਵੀ ਅਸੀਂ ਹੁਣ ਗੰਗਾ ਦੇ ਕਿਨਾਰੇ। ਉਹ ਸੀਗਾ ਰਾਮ ਝੂਲਾ, ਜੈਨ ਜਾਨਕੀ ਸੇਤੂ ਪੁਲ, ਜਿੱਥੋਂ ਦੀ ਅਸੀਂ ਆਏ ਆ। ਬਾਕੀ ਬਾਈ ਆਹ ਦੇਖੋ ਯਾਰ, ਬਾਕੀ ਪਾਣੀ ਦਾ ਸਪੀਡ ਵੀ ਕਾਫੀ ਜ਼ਿਆਦਾ। ਰਾਮ ਝੂਲਾ ਵੈਸੇ ਇਸ ਸਾਈਡ ਬਣਿਆ ਹੋਇਆ। ਗੰਗਾ ਦਾ ਘਾਟ, ਸਾਰੇ ਇਸ਼ਨਾਨ ਵੀ ਕਰ ਰਹੇ ਇੱਥੇ। ਤੇ ਆ ਜਾਨਕੀ ਸੇਤੂ, ਉਧਰ ਰਾਮ ਝੂਲਾ। ਸੋ ਜੀ ਆਹ ਦੇਖ ਲਓ, ਆਹ ਹੈ ਗੰਗਾ ਦਾ ਘਾਟ ਪੂਰਾ ਔਰ ਤੁਸੀਂ ਦੇਖ ਸਕਦੇ ਹੋ ਪਾਣੀ ਇੰਨਾ ਠੰਡਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਬਾਹਰ ਇੰਨੀ ਜ਼ਿਆਦਾ ਗਰਮੀ ਹੈ, ਇੱਥੇ ਆ ਕੇ ਨਾ ਬਿਲਕੁਲ ਸਕੂਨ ਜਿਹਾ ਪ੍ਰਾਪਤ ਹੋ ਗਿਆ ਹੈ। ਬਾਈ, ਬਾਹਰ ਕਿੰਨੀ ਗਰਮੀ ਹੈ, ਇੱਥੇ ਆ ਕੇ ਲੱਗ ਨਹੀਂ ਰਿਹਾ ਨਾ ਗਰਮੀ ਬਿਲਕੁਲ ਵੀ।
ਭਾਈ, ਇੱਥੇ ਆ ਕੇ ਏਦਾਂ ਲੱਗ ਰਿਹਾ ਜਿੱਦਾਂ ਬਰਫ਼ ਦੇ ਨੇੜੇ ਆ ਗਏ।
ਪਾਣੀ ਦਾ ਬਿਲਕੁਲ ਬਰਫ਼ ਵਾਲੀ ਪਾਣੀ ਆ, ਠੰਡਾ ਪਾਣੀ ਆ। ਉਹ ਦੇਖ ਲਓ ਵਿੱਚੇ ਕਬੂਤਰ ਵਗੈਰਾ, ਪੰਛੀ ਵਗੈਰਾ ਵਿੱਚੇ ਬਹਿੰਦੇ ਆ ਪੱਥਰ ਪੁੱਥਰ ਤੇ। ਪਾਣੀ ਬਹੁਤ ਹੀ ਜ਼ਿਆਦਾ ਪਵਿੱਤਰ ਹੈ ਤੇ ਨਾਲੇ ਠੰਡਾ ਵੀ ਬਹੁਤ ਜ਼ਿਆਦਾ। ਲੋਕੀ ਇਸ਼ਨਾਨ ਵੀ ਕਰੀ ਜਾਂਦੇ ਇੱਧਰ। ਬਾਕੀ ਚਲੋ ਇਸ ਐਪੀਸੋਡ ਨੂੰ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਆਪਾਂ ਐਪੀਸੋਡ ਨੰਬਰ ਤਿੰਨ 'ਚ। ਇਸ ਵੀਡੀਓ ਨੂੰ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਰਿਸ਼ੀਕੇਸ਼ ਦਾ ਹੇਮਕੁੰਟ ਸਾਹਿਬ ਗੁਰਦੁਆਰੇ 'ਚ ਆਪਾਂ ਸਟੇ ਕੀਤਾ, ਉੱਥੋਂ ਦੀ ਤੁਹਾਨੂੰ ਰਜਿਸਟ੍ਰੇਸ਼ਨ ਵਗੈਰਾ ਕਰਾਣੀ ਹੈ ਸਾਰਾ ਕੁਝ ਤੇ ਬਾਕੀ ਜਿਹੜਾ ਵੀ ਆਪਣਾ ਸਟੇ ਵਗੈਰਾ ਦਾ ਸਾਰਾ। ਇਸ ਵੀਡੀਓ ਨੂੰ ਇੱਥੇ ਹੀ ਕਰਦੇ ਆਪਾਂ ਐਂਡ। ਵੀਡੀਓ ਕਿਵੇਂ ਦੀ ਲੱਗੀ ਮੁਝੇ ਮੈਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਬਾਕੀ ਐਪੀਸੋਡ ਤਿੰਨ ਦੇ ਲਈ ਵੇਟ ਕਰਿਓ, ਵੇਟ ਐਂਡ ਵਾਚ। ਬਾਕੀ ਸਾਰਾ ਕੁਝ ਇਨਫੋਰਮੇਸ਼ਨ ਦੇ ਦਿੱਤਾ ਮੈਂ ਤੁਹਾਨੂੰ, ਰਜਿਸਟ੍ਰੇਸ਼ਨ ਵਗੈਰਾ ਕਿਵੇਂ ਕਰਾਉਣਾ। ਰਜਿਸਟ੍ਰੇਸ਼ਨ ਤੁਸੀਂ ਆਫਲਾਈਨ ਵੀ ਇੱਥੇ ਆ ਕੇ ਕਰਾ ਸਕਦੇ ਹੋ। ਬਾਕੀ ਚਲੋ ਉਦੋਂ ਤੱਕ ਲਈ ਮਿਲਦੇ ਹਾਂ ਨਈ ਵੀਡੀਓ 'ਚ।